ਬਸੀ ਪਠਾਣਾ ਦੇ ਵਿੱਚੋਂ ਜਿਹੜਾ ਲੀਡਰ ਗਿਆ ਆ, ਉਹਨੂੰ ਵਜੀਦ ਖਾਨ, ਕੁਲਜੀਤ ਨਾਗਰਾ ਵਜੀਦ ਖਾਨ ਨਹੀਂ ਬਣਦਾ। ਤੁਹਾਡੇ ਨਾਲ ਮੈਦਾਨ 'ਚ ਟੱਕਰੂਗਾ ਤੁਹਾਨੂੰ, ਤੁਹਾਨੂੰ ਇਸ ਤਰ੍ਹਾਂ ਭਜਾਊਗਾ ਕਿ ਤੁਹਾਨੂੰ ਪਤਾ ਲੱਗ ਜਾਊਗਾ। ਔਰ ਤੁਹਾਡੀਆਂ 2 ਸਾਲ ਦੇ ਕੁਕਰਮ ਤੁਹਾਡੇ ਸਾਹਮਣੇ ਕੱਢਾਂਗੇ। ਜਾਤੀ ਦੁਸ਼ਮਣੀਆਂ ਤੁਹਾਨੂੰ ਮਹਿੰਗੀਆਂ ਪੈਣਗੀਆਂ। ਸੰਵਿਧਾਨਕ ਤੇ ਕਾਨੂੰਨਨ ਤੌਰ ਤੇ ਤਾਂ ਅਸੀਂ ਸਿਲਜਾਂਗੇ ਹੀ, ਔਰ ਜੇ ਕਿਸੇ ਨੇ ਜਾਤੀ ਦੁਸ਼ਮਣੀ ਸਾਡੇ ਨਾਲ ਪਾਈ ਤਾਂ ਸਿੱਧੇ ਵੀ ਸਿਲਜਾਂਗੇ ਉਹਨੂੰ। ਜਿਹੜੇ ਲੋਕ ਅੱਜ ਕਿਸੇ ਦੀ ਪਿੱਠ 'ਚ, ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਜਾ ਰਹੇ ਨੇ, ਜਿਹੜੇ ਵਾਅਦਾ ਖਿਲਾਫੀ ਕਰ ਰਹੇ ਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਕਦੀ ਮਾਫ ਨਹੀਂ ਕੀਤਾ। ਉਹ ਚਾਹੇ ਗੁਰਪ੍ਰੀਤ ਸਿੰਘ GP ਹੋਣ ਔਰ ਚਾਹੇ ਚੱਬੇਵਾਲ ਹੋਵੇ, ਰਾਜਕੁਮਾਰ ਚੱਬੇਵਾਲ ਹੋਵੇ ਜਾਂ ਕੋਈ ਹੋਰ ਵੀ ਜਾਣਾ ਚਾਹੁੰਦਾ ਹੈ, ਚਲੇ ਜਵੇ ਭਾਵੇਂ। ਮੈਂ ਦੱਸਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਉਹਨਾਂ ਲੋਕਾਂ ਨੂੰ ਜਿਹੜੇ ਇਹ ਝੂਠੀਆਂ ਖਬਰਾਂ ਪਾ ਰਹੇ ਨੇ, ਉਹ ਜੇ ਤੁਹਾਡੇ 'ਚ ਹਿੰਮਤ ਹੈ ਤਾਂ ਸਿੱਧਾ ਲਿਖੋ, ਫਿਰ ਮੈਂ ਪਹਿਲਾਂ ਤਾਂ ਤੁਹਾਡੇ ਤੇ ਮਾਨਹਾਨੀ ਦਾ ਪਰਚਾ ਦਰਜ ਕਰਾਂ ਤੇ ਫਿਰ ਜਿਵੇਂ ਦੂਜੀ ਤਰ੍ਹਾਂ ਵੀ ਦੇਖੀਦਾ ਉਵੇਂ ਵੀ ਤੁਹਾਨੂੰ ਦੇਖਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇਹ ਜਿਹੜੀ ਤੁਹਾਡੀ ਭੰਡਾਂ ਦੀ ਸਰਕਾਰ ਹੈ, ਚੋਰਾਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਇਹ ਵੱਡੇ ਵੱਡੇ ਝੂਠ ਬੋਲ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਡਰਾ ਕੇ, ਧਮਕਾ ਕੇ, ਵਰਗਲਾ ਕੇ, ਲਾਲਚ ਦੇ ਕੇ ਕਾਂਗਰਸ ਦੇ ਲੀਡਰਾਂ ਨੂੰ ਖਰੀਦਿਆ ਜਾ ਰਿਹਾ, ਡਰਾਇਆ ਜਾ ਰਿਹਾ, ਆਪਣੇ 'ਚ ਮਿਲਾਇਆ ਜਾ ਰਿਹਾ। ਔਰ ਦੂਸਰੀ ਇੱਕ ਹੋਰ ਇਹਨਾਂ ਨੇ ਨੀਤੀ ਅਪਣਾਈ ਹੈ, ਬਹੁਤ ਸਾਰੇ ਲੀਡਰਾਂ ਦੇ ਬਾਰੇ ਦੇ ਵਿੱਚ ਝੂਠ ਲਿਖ ਕੇ ਪਾ ਦਿਓ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਫਲਾਣਾ ਲੀਡਰ ਵੀ ਤਰਲੋ ਮੱਛੀ ਹੋ ਰਿਹਾ ਹੈ। ਔਰ ਉਹਦੇ ਵਿੱਚ ਕਿਤੇ ਮੇਰਾ ਨਾਮ ਵੀ ਕਿਤੇ ਮੈਂ ਇੱਕ ਦੋ ਸਾਈਟਾਂ ਤੇ ਦੇਖਿਆ ਆ। ਕਾਂਗਰਸ ਦੇ ਅੰਦਰੋਂ ਕੁਝ ਸਾਡੇ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਮਾਣੇ ਤੇ ਵੱਡੀਆਂ ਵੱਡੀਆਂ ਅਹੁਦਿਆਂ ਤੇ ਰਹੇ, ਉਹ ਕਰ ਰਹੇ ਨੇ। ਔਰ ਇੱਕ ਬਹੁਤ ਵੱਡਾ ਧੋਖਾ ਵਿਰੋਧੀ ਪਾਰਟੀਆਂ ਵੱਲੋਂ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਕਰ ਰਹੀ ਹੈ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਔਰ ਬਹੁਤ ਵੱਡੇ ਧੋਖੇ ਜਿਹੜੇ ਨੇ ਕਾਂਗਰਸ ਪਾਰਟੀ ਦੇ ਨਾਲ ਹੋ ਰਹੇ ਨੇ, ਜਿੱਥੇ ਧੋਖੇ ਉਹ ਕਾਂਗਰਸ ਦੇ ਅੰਦਰੋਂ ਕੁਝ ਸਾਡੇ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਮਾਣੇ ਤੇ ਵੱਡੀਆਂ ਵੱਡੀਆਂ ਅਹੁਦਿਆਂ ਤੇ ਰਹੇ, ਉਹ ਕਰ ਰਹੇ ਨੇ। ਔਰ ਇੱਕ ਬਹੁਤ ਵੱਡਾ ਧੋਖਾ ਵਿਰੋਧੀ ਪਾਰਟੀਆਂ ਵੱਲੋਂ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਕਰ ਰਹੀ ਹੈ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਸ ਵੇਲੇ ਮਾਹੌਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਔਰ ਬੀਜੇਪੀ ਦੇ ਤੇ ਅਕਾਲੀ ਦਲ ਦੇ ਖਿਲਾਫ ਜਿਹੜਾ ਮਾਹੌਲ ਬਣਿਆ ਹੋਇਆ, ਉਸ ਮਾਹੌਲ ਨੂੰ ਤੋੜਨ ਦੇ ਲਈ ਤਾਂ ਕਿ ਕਾਂਗਰਸ ਨੂੰ ਲੋਕ ਵੋਟ ਨਾ ਪਾਉਣ, ਮੋਦੀ ਨੂੰ ਕੇਂਦਰ ਤੋਂ ਹਟਾਉਣ ਦੇ ਲਈ, ਬੀਜੇਪੀ ਨੂੰ ਕੇਂਦਰ ਤੋਂ ਹਟਾਉਣ ਦੇ ਲਈ, ਕਿਉਂਕਿ ਜੇ ਕੋਈ ਕੇਂਦਰ ਦੇ ਵਿੱਚੋਂ ਹਟਾ ਸਕਦੀ ਹੈ ਕੋਈ ਪਾਰਟੀ ਬੀਜੇਪੀ ਨੂੰ ਜਾਂ ਮੋਦੀ ਨੂੰ, ਜਿਹੜਾ ਕਿ ਇਸ ਵੇਲੇ ਇੱਕ ਬਹੁਤ ਘਿਨਾਉਣਾ ਏਜੰਡਾ ਲੈ ਕੇ ਚੱਲ ਰਹੇ ਆ ਦੇਸ਼ ਦੇ ਵਿੱਚ, ਖਾਸ ਤੌਰ ਤੇ ਜਿਹੜੇ ਮਾਈਨੋਰਟੀਜ਼ ਨੇ ਉਹਨਾਂ ਦੇ ਖਿਲਾਫ, ਔਰ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਉਹਨਾਂ ਨੂੰ ਜਿਹੜੀ ਹਰਾਉਣ ਵਾਲੀ ਇੱਕੋ ਇੱਕ ਪਾਰਟੀ ਹੈ, ਉਹ ਹੈਗੀ ਹੈ ਕਾਂਗਰਸ ਪਾਰਟੀ। ਔਰ ਉਸ ਏਜੰਡੇ ਨੂੰ ਤੋੜਨ ਦੇ ਲਈ ਜਿੱਥੇ ਕਾਂਗਰਸ ਪਾਰਟੀ ਦੇ ਬਾਰੇ ਦੇ ਵਿੱਚ ਪੂਰੇ ਮੀਡੀਆ ਨੂੰ ਖਰੀਦ ਕੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੱਡੇ ਵੱਡੇ ਝੂਠ ਬੋਲ ਰਹੇ ਨੇ, ਔਰ ਜਿਸ ਤਰੀਕੇ ਦੇ ਨਾਲ ਡਰਾ ਕੇ, ਧਮਕਾ ਕੇ, ਵਰਗਲਾ ਕੇ, ਲਾਲਚ ਦੇ ਕੇ ਕਾਂਗਰਸ ਦੇ ਲੀਡਰਾਂ ਨੂੰ ਖਰੀਦਿਆ ਜਾ ਰਿਹਾ, ਡਰਾਇਆ ਜਾ ਰਿਹਾ, ਆਪਣੇ 'ਚ ਮਿਲਾਇਆ ਜਾ ਰਿਹਾ। ਔਰ ਦੂਸਰੀ ਇੱਕ ਹੋਰ ਇਹਨਾਂ ਨੇ ਨੀਤੀ ਅਪਣਾਈ ਹੈ ਹੁਣ ਇਹ ਕੱਲ ਦੀ, ਕਿ ਬਹੁਤ ਸਾਰੇ ਲੀਡਰਾਂ ਦੇ ਬਾਰੇ ਦੇ ਵਿੱਚ ਝੂਠ ਲਿਖ ਕੇ ਪਾ ਦਿਓ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਫਲਾਣਾ ਲੀਡਰ ਵੀ ਤਰਲੋ ਮੱਛੀ ਹੋ ਰਿਹਾ ਹੈ। ਔਰ ਉਹਦੇ ਵਿੱਚ ਕਿਤੇ ਮੇਰਾ ਨਾਮ ਵੀ ਕਿਤੇ ਮੈਂ ਇੱਕ ਦੋ ਸਾਈਟਾਂ ਤੇ ਦੇਖਿਆ ਆ। ਮੈਂ ਦੱਸਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਉਹਨਾਂ ਲੋਕਾਂ ਨੂੰ ਜਿਹੜੇ ਇਹ ਝੂਠੀਆਂ ਖਬਰਾਂ ਪਾ ਰਹੇ ਨੇ, ਉਹ ਜੇ ਤੁਹਾਡੇ 'ਚ ਹਿੰਮਤ ਹੈ ਤਾਂ ਸਿੱਧਾ ਲਿਖੋ, ਫੇਰ ਮੈਂ ਪਹਿਲਾਂ ਤਾਂ ਤੁਹਾਡੇ ਤੇ ਮਾਨਹਾਨੀ ਦਾ ਪਰਚਾ ਦਰਜ ਕਰਾਂ ਤੇ ਫੇਰ ਜਿਵੇਂ ਦੂਜੀ ਤਰ੍ਹਾਂ ਵੀ ਦੇਖੀਦਾ ਉਵੇਂ ਵੀ ਤੁਹਾਨੂੰ ਦੇਖਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇਹ ਜਿਹੜੀ ਤੁਹਾਡੀ ਭੰਡਾਂ ਦੀ ਸਰਕਾਰ ਹੈ, ਚੋਰਾਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਉਸ ਵੇਲੇ ਵਰਗਲਾਇਆ ਸੀਗਾ ਕਿ 1000 ਰੁਪਈਆ ਔਰਤਾਂ ਨੂੰ ਦਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਦੀਆਂ ਫਸਲਾਂ ਤੇ ਐਮਐਸਪੀ ਦਵਾਂਗੇ, ਜਿਹੜੀ ਪੈਨਸ਼ਨ ਹੈਗੀ ਆ 2500 ਰੁਪਈਆ ਕਰਾਂਗੇ ਔਰ ਬੁਢਾਪਾ ਪੈਨਸ਼ਨ, ਔਰ ਇਹਦੇ ਨਾਲ ਨਾਲ ਬੇਰੁਜ਼ਗਾਰੀ ਭੱਤਾ ਦਵਾਂਗੇ। ਹਰੇਕ ਵਰਗ ਨੂੰ ਤੁਸੀਂ, ਮੁਲਾਜ਼ਮਾਂ ਨੂੰ ਤੁਸੀਂ ਵਾਅਦੇ ਕੀਤੇ, ਹਰੇਕ ਵਰਗ ਨਾਲ ਤੁਸੀਂ ਝੂਠ ਬੋਲ ਕੇ ਵਰਗਲਾ ਕੇ ਪੰਜਾਬ ਦੀ ਅਸੈਂਬਲੀ ਦੀ ਚੋਣ ਜਿੱਤੀ ਔਰ ਉਸ ਤੋਂ ਉਹ ਲੋਕ ਉਸ ਭਲੇਵੇ ਚ ਆ ਗਏ। ਅੱਜ ਫੇਰ ਤੁਸੀਂ ਉਸ ਤਰ੍ਹਾਂ ਦੇ ਝੂਠੇ ਮੈਸੇਜ ਪਾ ਪਾ ਕੇ ਤੁਸੀਂ ਲੀਡਰਾਂ ਦਾ ਕਰੈਕਟਰ ਅਸੈਸੀਨੇਟ ਕਰ ਰਹੇ ਹੋ। ਕੱਲ ਮੈਂ ਕਹਿ ਕੇ ਆਇਆ ਸੀਗਾ, ਬਸੀ ਪਠਾਣਾ ਦੇ ਵਿੱਚੋਂ ਜਿਹੜਾ ਲੀਡਰ ਗਿਆ ਆ ਉਹਨੂੰ ਵਜੀਦ ਖਾਨ, ਕੁਲਜੀਤ ਨਾਗਰਾ ਵਜੀਦ ਖਾਨ ਨਹੀਂ ਬਣਦਾ। ਤੁਹਾਡੇ ਨਾਲ ਮੈਦਾਨ 'ਚ ਟੱਕਰੂਗਾ ਤੁਹਾਨੂੰ ਔਰ ਤੁਹਾਨੂੰ ਇਸ ਤਰ੍ਹਾਂ ਭਜਾਊਗਾ ਕਿ ਤੁਹਾਨੂੰ ਪਤਾ ਲੱਗ ਜਾਊਗਾ। ਔਰ ਤੁਹਾਡੀਆਂ 2 ਸਾਲ ਦੇ ਕੁਕਰਮ ਤੁਹਾਡੇ ਸਾਹਮਣੇ ਕੱਢਾਂਗੇ। ਔਰ ਤੁਹਾਨੂੰ ਇਸ ਗੱਲ ਦਾ ਗਿਆਨ ਹੈ, ਤੁਸੀਂ ਜਾਣਬੁੱਝ ਕੇ ਜਿਹੜੀਆਂ ਝੂਠੀਆਂ ਪੋਸਟਾਂ ਵੱਖ-ਵੱਖ ਲੀਡਰਾਂ ਦੇ ਬਾਰੇ ਚ ਪਾ ਰਹੇ ਹੋ, ਇਹ ਜਿਹੜਾ ਤੁਸੀਂ ਝੂਠਾ ਏਜੰਡਾ ਜਿਹੜਾ ਤੁਸੀਂ ਹੁਣ ਦੇ ਰਹੇ ਹੈਗੇ ਹੋ, ਇਹਦੇ ਤੋਂ ਬਾਜ ਆ ਜਾਓ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਜਾਤੀ ਦੁਸ਼ਮਣੀਆਂ ਨਾ ਪਾਓ। ਜਾਤੀ ਦੁਸ਼ਮਣੀਆਂ ਤੁਹਾਨੂੰ ਮਹਿੰਗੀਆਂ ਪੈਣਗੀਆਂ। ਸੰਵਿਧਾਨਕ ਤੇ ਕਾਨੂੰਨਨ ਤੌਰ ਤੇ ਤਾਂ ਅਸੀਂ ਸਿਰਜਾਂਗੇ ਹੀ, ਔਰ ਜੇ ਕਿਸੇ ਨੇ ਜਾਤੀ ਦੁਸ਼ਮਣੀ ਸਾਡੇ ਨਾਲ ਪਾਈ ਤਾਂ ਸਿੱਧੇ ਵੀ ਸਿਰਜਾਂਗੇ ਉਹਨੂੰ। ਬਿਲਕੁਲ ਕਿਸੇ ਦਾ ਡਰ ਨਹੀਂਗਾ। ਜਿਹੜਾ ਵੀ ਤੁਹਾਡਾ ਵੱਡੇ ਤੋਂ ਵੱਡਾ ਲੀਡਰ ਹੈ, ਵੱਡੇ ਤੋਂ ਵੱਡਾ ਜਿਹੜਾ ਤੁਹਾਡਾ ਹੈ, ਕਹਿ ਦਿਓ ਉਹਨੂੰ। ਔਰ ਜਿਹੜੀਆਂ ਤੁਸੀਂ ਇਹ ਝੂਠੀਆਂ ਖਬਰਾਂ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਚਾਹੇ ਉਹ ਕੁਲਜੀਤ ਸਿੰਘ ਨਾਗਰਾ ਹੈ, ਚਾਹੇ ਉਹ ਪੰਜਾਬ ਦਾ ਕੋਈ ਹੋਰ ਲੀਡਰ ਹੈ, ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ ਚੋਣਾਂ ਦੇ ਵਿੱਚ, ਬਾਅਦ ਦੇ ਵਿੱਚ, ਜਾਂ ਜਿਨ੍ਹਾਂ ਨੂੰ ਕੋਈ ਡਰ ਹੋਊਗਾ ਕਿਸੇ ਤਰ੍ਹਾਂ ਦਾ ਗਲਤ ਕੰਮ ਕੀਤੇ ਦਾ, ਉਹ ਕੋਈ ਹੋ ਸਕਦਾ ਕਿਸੇ ਦੇ ਦਿਮਾਗ ਦੇ ਵਿੱਚ ਭੁਲੇਖਾ ਹੋਵੇ। ਕੋਈ ਬਿਜ਼ਨਸਮੈਨ ਤੁਹਾਡੇ ਨਾਲ ਰਲ ਸਕਦਾ, ਕੋਈ ਇੰਡਸਟਰੀਲਿਸਟ ਰਲ ਸਕਦਾ, ਤੁਹਾਡੇ ਨਾਲ ਕੋਈ ਉਹੋ ਜਿਹਾ ਵਿਅਕਤੀ ਰਲ ਸਕਦਾ ਜਿਹੜਾ ਬੇਈਮਾਨ ਹੋਵੇ, ਦਲਾਲ ਹੋਵੇ, ਝੂਠਾ ਹੋਵੇ। ਜਿਨ੍ਹਾਂ ਨੇ ਕਦਰਾਂ ਕੀਮਤਾਂ ਤੇ ਰਾਜਨੀਤੀ ਕੀਤੀ ਹੈ, ਉਹਨਾਂ ਨੂੰ ਤੁਸੀਂ ਅੱਜ ਵੰਗਾਰਿਆ ਆ। ਔਰ ਤੁਹਾਨੂੰ ਇਦੋਂ ਬਾਅਦ ਹੁਣ ਇਦੋਂ ਬਾਅਦ ਹੁਣ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕਿਵੇਂ ਕਿਸੇ ਦਾ ਕਰੈਕਟਰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਹਾਨੂੰ ਕਿਵੇਂ ਫਿਰ ਉਹਨੇ ਅੱਗੋਂ ਆ ਕੇ ਕਿਸ ਤਰੀਕੇ ਨਾਲ ਤੁਹਾਨੂੰ ਘੇਰਦਾ ਆ। ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੈਦਾਨ 'ਚ ਪਤਾ ਲੱਗ ਜਾਊਗਾ। ਔਰ ਮੈਂ ਆਪਣੇ ਸਤਿਕਾਰਯੋਗ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਆ, ਇਹਨਾਂ ਦੀਆਂ ਝੂਠੀਆਂ ਖਬਰਾਂ ਤੋਂ ਜਿਹੜੇ ਲੋਕ ਅੱਜ ਕਿਸੇ ਦੀ ਪਿੱਠ 'ਚ, ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਜਾ ਰਹੇ ਨੇ, ਜਿਹੜੇ ਵਾਅਦਾ ਖਿਲਾਫੀ ਕਰ ਰਹੇ ਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਕਦੀ ਮਾਫ ਨਹੀਂ ਕੀਤਾ। ਉਹ ਚਾਹੇ ਗੁਰਪ੍ਰੀਤ ਸਿੰਘ GP ਹੋਣ ਔਰ ਚਾਹੇ ਚੱਬੇਵਾਲ ਹੋਵੇ, ਰਾਜਕੁਮਾਰ ਚੱਬੇਵਾਲ ਹੋਵੇ ਜਾਂ ਕੋਈ ਹੋਰ ਵੀ ਜਾਣਾ ਚਾਹੁੰਦਾ ਹੈ, ਚਲੇ ਜਵੇ ਭਾਵੇਂ। ਇਹ ਕਾਂਗਰਸ ਪਾਰਟੀ ਹੈ, ਇਹਦੇ ਵਿੱਚੋਂ ਪਹਿਲਾਂ ਵੀ ਬੜੇ ਗਏ, ਮੈਂ ਪਹਿਲਾਂ ਵੀ ਕਿਹਾ ਸੀਗਾ, ਇਹਦੇ ਵਿੱਚੋਂ ਹਰਬੰਸ ਲਾਲ ਵੀ ਗਏ, ਪਤਾ ਨਹੀਂ ਕਿੱਥੇ ਆ, ਇੱਥੋਂ ਵੀਰ ਦਵਿੰਦਰ ਸਿੰਘ ਵੀ ਗਏ, ਪਤਾ ਨਹੀਂ ਕਿੱਥੇ ਆ, ਕੈਪਟਨ ਅਮਰਿੰਦਰ ਸਿੰਘ ਵੀ ਗਏ, ਪਤਾ ਨਹੀਂ ਕਿੱਥੇ ਆ, ਹੋਰ ਵੀ ਬੜੇ ਗਏ, ਪਤਾ ਨਹੀਂ ਹੁਣ ਕਿੱਥੇ ਨੇ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਆ ਕਿ ਸਾਰੇ ਸਾਥੀਓ ਖੜੇ ਹੋਵੋ, ਹੁਣ ਲੋੜ ਹੈ। ਔਰ ਜਿਹੜੇ ਸਾਨੂੰ ਸੋਚਦੇ ਨੇ ਕਿ ਇਹ ਆਪਸ ਵਿੱਚ ਵੰਡ ਕੇ ਔਰ ਕਿਸੇ ਤਰੀਕੇ ਨਾਲ ਇਹ ਚੋਣ ਜਿੱਤ ਜਾਣਗੇ, ਮੈਂ ਕਾਂਗਰਸ ਦੇ ਜੁਝਾਰੂ ਵਰਕਰਾਂ ਨੂੰ ਕਹਿਣਾ ਚਾਹੁੰਦਾ, ਜਿਹਦੀ ਜ਼ਮੀਰ ਜਾਗਦੀ ਹੈ, 2 ਸਾਲ ਤੱਕ ਭਾਵੇਂ ਇਹਨਾਂ ਦੀ ਵੇਟ ਕੀਤੀ ਹੈ, ਪਰ ਹੁਣ ਸਮਾਂ ਆ ਗਿਆ, ਖੜੇ ਹੋ ਜਾਓ ਆਪਣੇ ਆਪਣੇ ਥਾਂ ਤੇ ਲੜਨ ਤੇ ਮਰਨ ਦੇ ਲਈ ਔਰ ਡਟਣ ਦੇ ਲਈ ਔਰ ਇਹਨਾਂ ਨੂੰ ਮੈਦਾਨ ਦੇ ਵਿੱਚੋਂ ਭਜਾਉਣ ਦੇ ਲਈ ਖੜੇ ਹੋ ਜਾਓ। ਔਰ ਖੜੇ ਹੋ ਕੇ ਆਪਾਂ ਇਹਨਾਂ ਦਾ ਹੁਣ ਇਹਨਾਂ ਪਾਰਲੀਮੈਂਟ ਚੋਣਾਂ ਦੇ ਵਿੱਚ ਸਫਾਇਆ ਕਰ ਦੇਣਾ ਔਰ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਕਾਂਗਰਸ ਦੇ ਨਾਲ ਦਗਾ ਕਮਾਉਣ ਦਾ, ਕਾਂਗਰਸ ਦੇ ਨਾਲ ਦੇ ਬਾਰੇ ਦੇ ਵਿੱਚ ਝੂਠੀਆਂ ਖਬਰਾਂ ਫੈਲਾਉਣ ਦਾ ਔਰ ਉਹਨਾਂ ਦੇ ਵਰਕਰਾਂ ਨੂੰ ਵੰਗਾਰਨ ਤੇ ਕਾਂਗਰਸ ਦਾ ਵਰਕਰ ਕਿਵੇਂ ਆਪਣੀ ਆਪਣੀ ਜ਼ਿੰਮੇਵਾਰੀ ਤੇ ਖੜਾ ਹੁੰਦਾ ਹੈ। ਜ਼ਮੀਰ ਤੋਂ ਜਾਗਦੇ ਹੋਏ ਸਾਰੇ ਪੰਜਾਬ ਦੇ ਵਰਕਰਾਂ ਨੂੰ, ਸਾਰੇ ਲੀਡਰਾਂ ਨੂੰ ਮੇਰੀ ਬੇਨਤੀ ਹੈ ਕਿ ਖੜੇ ਹੋ ਜਾਓ ਜਿੱਥੇ ਜਿੱਥੇ ਹੈਗੇ ਹੋ ਔਰ ਆ ਕੇ ਮੈਦਾਨ ਦੇ ਵਿੱਚ ਹੁਣ ਇਹਨਾਂ ਨੂੰ ਦੋ ਦੋ ਹੱਥ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।